ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਰਾਮ ਤੋਰੀਆਂ ਦੀ ਸਬਜ਼ੀ। ਰਾਮ ਤੋਰੀਆਂ ਆਪਾਂ ਨੇ ਜੀ ਧੋ ਕੇ, ਸਮਾਰ ਕੇ, ਚੰਗੀ ਤਰ੍ਹਾਂ ਕੱਟ ਕੇ ਰੱਖ ਲਈਆਂ। ਪਿਆਜ਼ ਲਏ ਨੇ, ਪਿਆਜ਼ ਆਪਾਂ ਨੇ ਲੰਬੇ ਲੰਬੇ ਕੱਟ ਲਏ, ਹਰਾ ਲਸਣ, ਇੱਧਰ ਟਮਾਟਰ ਲਿਆ ਜੀ, ਇੱਧਰ ਆਪਾਂ ਨੇ ਮਿਰਚਾਂ ਤੇ ਅਦਰਕ ਲਿਆ। ਜੀਰਾ ਪਾਵਾਂਗੇ ਜੀ। ਆਹ ਹੈਗੇ ਨੇ ਆਪਣਾ ਨਾਰਮਲ ਨਮਕ ਮਿਰਚ ਮਸਾਲੇ। ਇੱਧਰ ਜੀ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਰੱਖਿਆ। ਤੇਲ ਆਪਣਾ ਗਰਮ ਹੋ ਚੁੱਕਿਆ ਜੀ, ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦਾਂਗੇ। ਹੁਣ ਆਪਾਂ ਐਡ ਕਰ ਦਾਂਗੇ ਜੀ ਪਿਆਜ਼। ਪਿਆਜ਼ ਆਪਾਂ ਨੇ ਲੰਬੇ ਲੰਬੇ ਕੱਟ ਲਏ। ਰਾਮ ਤੋਰੀਆਂ ਦੇ ਵਿੱਚ ਪਿਆਜ਼ ਥੋੜ੍ਹੇ ਜਿਹੇ ਲੰਬੇ ਹੀ ਵਧੀਆ ਲੱਗਦੇ ਨੇ ਤੇ ਪਿਆਜ਼ ਇਹਦੇ ਵਿੱਚ ਪੈਂਦੇ ਵੀ ਜ਼ਿਆਦਾ ਨੇ ਜੀ। ਆਪਾਂ ਜੀ ਪਿਆਜ਼ਾਂ ਨੂੰ ਲਾਈਟ ਬਰਾਊਨ ਜਿਹੇ ਹੋਣ ਤੱਕ ਪਕਾ ਲਾਂਗੇ। ਹੁਣ ਆਪਾਂ ਪਾ ਦਾਂਗੇ ਜੀ ਮਿਰਚ ਕੱਟੀ ਹੋਈ, ਹਰੀ, ਲਾਲ, ਵਿੱਚ ਅਦਰਕ। ਨਾਲੇ ਆਪਾਂ ਜੀ ਟਮਾਟਰ ਐਡ ਕਰ ਦਾਂਗੇ, ਨਾਲੇ ਆਪਾਂ ਜੀ ਹਰਾ ਲਸਣ ਐਡ ਕਰ ਦਾਂਗੇ। ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਚੰਗੀ ਤਰ੍ਹਾਂ ਪਕਾ ਲਾਂਗੇ। ਆਪਾਂ ਜੀ ਇਹਨੂੰ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। 2-2.5 ਕੁ ਮਿੰਟ ਲਈ ਪਕਾ ਲਾਂਗੇ ਜੀ। ਹੁਣ ਆਪਾਂ ਜੀ ਜਿਹੜੇ ਸੁੱਕੇ ਮਸਾਲੇ ਨੇ ਆਪਣੇ ਨਾਰਮਲ, ਉਹ ਸਾਰੇ ਐਡ ਕਰ ਦਾਂਗੇ। ਬਸ ਜੀ ਆਪਾਂ ਨਾਰਮਲ ਜਿਹੇ ਪਾਏ ਨੇ, ਮਿਰਚ, ਹਲਦੀ, ਨਮਕ, ਧਨੀਆ ਪਾਊਡਰ, ਬਾਹਲੇ ਮਸਾਲੇ ਨਹੀਂ ਪਾਏ ਹੈਗੇ ਜੀ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਹੁਣ ਆਪਾਂ ਜੀ ਇਹਦੇ ਵਿੱਚ ਰਾਮ ਤੋਰੀਆਂ ਐਡ ਕਰ ਦਾਂਗੇ ਜੀ। ਰਾਮ ਤੋਰੀਆਂ ਆਪਣੇ ਘਰ ਦੀਆਂ ਹੀ ਨੇ ਬਿਲਕੁਲ। ਆਪਾਂ ਨੇ ਜੀ ਤਾਜ਼ੀਆਂ ਤੋੜ ਲਈਆਂ ਸੀਗੀਆਂ, ਪਹਿਲਾਂ ਧੋ ਲਈਆਂ ਸੀ ਸਾਬਤੀਆਂ, ਫਿਰ ਆਪਾਂ ਕੱਟ ਕੇ ਨਹੀਂ ਧੋਂਦੇ ਹੁੰਦੇ ਜੀ ਬਾਅਦ ਦੇ ਵਿੱਚ, ਪਹਿਲਾਂ ਹੀ ਧੋ ਲੈਂਦੇ ਹੁੰਦੇ। ਤਾਜ਼ੀ ਸਬਜ਼ੀ ਵਧੀਆ ਬਣ ਜਾਂਦੀ ਹੈ ਜੀ, ਬਾਕੀ ਘਰ ਦੀ ਸਬਜ਼ੀ ਤਾਂ ਵੈਸੇ ਹੀ ਵਧੀਆ ਬਣਦੀ ਹੈ। ਮੁੱਲ ਦੀਆਂ ਸਬਜ਼ੀਆਂ ਇੱਕ ਤਾਂ ਜੀ ਹੁਣ ਮਹਿੰਗੀਆਂ ਵੀ ਬਹੁਤ ਹੋ ਗਈਆਂ ਤੇ ਇੱਕ ਉਹ ਬਣਦੀਆਂ ਵੀ ਬਹੁਤ ਔਖੀਆਂ ਨੇ।
ਜਿੰਨੀ ਕੁ ਜਗ੍ਹਾ ਹੋਵੇ ਜੀ, ਆਪਾਂ ਨੂੰ ਉਸ ਹਿਸਾਬ ਨਾਲ ਉਨੀ ਕੁ ਸਬਜ਼ੀ ਬੀਜਣੀ ਚਾਹੀਦੀ ਹੈ। ਜਿਵੇਂ ਆਪਾਂ ਮਿਰਚਾਂ ਦੇ ਬੂਟੇ ਲਾ ਸਕਦੇ ਹਾਂ, ਮਿਰਚਾਂ ਦੇ ਬੂਟਿਆਂ ਨੂੰ ਤਾਂ ਆਪਾਂ ਗਮਲਿਆਂ ਦੇ ਵਿੱਚ ਵੀ ਲਾ ਸਕਦੇ ਹਾਂ। ਢੱਕ ਦਾਂਗੇ ਜੀ ਆਪਾਂ, ਢੱਕ ਕੇ ਪਕਾਵਾਂਗੇ। ਵਿੱਚ ਵਿੱਚ ਆਪਾਂ ਸਬਜ਼ੀ ਨੂੰ ਜੀ ਚੈੱਕ ਕਰਦੇ ਰਹਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਸਬਜ਼ੀ ਨੂੰ ਚੈੱਕ ਕਰਦੇ ਰਹਾਂਗੇ। ਆਪਾਂ ਪਾਣੀ ਜੀ ਬਿਲਕੁਲ ਨਹੀਂ ਪਾਇਆ ਹੈਗਾ ਸਬਜ਼ੀ ਦੇ ਵਿੱਚ। ਢੱਕ ਦਾਂਗੇ ਜੀ, ਢੱਕ ਕੇ ਹੋਰ ਪਕਾਵਾਂਗੇ। ਵਿੱਚ ਵਿੱਚ ਇੱਕ ਦੋ ਵਾਰੀ ਆਪਾਂ ਸਬਜ਼ੀ ਨੂੰ ਨਾਲ ਦੀ ਨਾਲ ਜੀ ਚੈੱਕ ਕਰਦੇ ਰਹਾਂਗੇ।
ਮੈਂ ਵੀ ਦਿੱਤੀ ਆ।
ਆਲੂ ਤੋਂ ਬਗੈਰ ਸਬਜ਼ੀ ਵਧੀਆ ਤੋਰੀਆਂ ਦੀ ਬਣ ਜਾਂਦੀ ਹੈ, ਇਕੱਲੇ ਪਿਆਜ਼ ਪਾ ਕੇ। ਕੱਦੂ ਨਾਲੋਂ ਤਾਂ ਛੇਤੀ ਬਣ ਜਾਂਦੀ ਹੈ ਤੋਰੀਆਂ ਦੀ ਸਬਜ਼ੀ, ਛੇਤੀ ਨਰਮ ਹੋ ਜਾਂਦੀ। ਠੀਕ ਆ ਨੂਣ ਮਿਰਚ? ਹਾਂਜੀ, ਆਪਣੀ ਰਾਮ ਤੋਰੀਆਂ ਦੀ ਸਬਜ਼ੀ ਬਣ ਕੇ ਤਿਆਰ ਆ ਜੀ। ਆਪਾਂ ਨੇ ਇੱਕ ਡੋਂਗੇ ਦੇ ਵਿੱਚ ਸਰਵ ਕਰ ਲਾਂਗੇ। ਗੈਸ ਬੰਦ ਕਰ ਦਿੱਤਾ, ਗੈਸ ਕਰਤਾ ਜੀ ਆਪਾਂ ਨੇ ਬੰਦ। ਘਰ ਦੀਆਂ ਤੋਰੀਆਂ ਦੀ ਸਬਜ਼ੀ ਬਹੁਤ ਸਵਾਦ ਬਣਦੀ। ਹਾਂਜੀ, ਆਪਣੀ ਸਬਜ਼ੀ ਰਾਮ ਤੋਰੀਆਂ ਦੀ ਤੇ ਪਿਆਜ਼ਾਂ ਦੀ ਬਣ ਕੇ ਤਿਆਰ ਹੈ ਜੀ। ਜਿਹੜੇ ਵੀਰ ਭੈਣ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ ਜੀ। ਆਪਾਂ ਨੇ ਜੀ ਸਾਰਿਆਂ ਨੇ ਰਲ ਮਿਲ ਕੇ ਇੱਕ ਦੂਜੇ ਦੀ ਇਸੇ ਤਰ੍ਹਾਂ ਸਪੋਰਟ ਕਰਨੀ ਹੈ ਜੀ, ਤਾਂ ਹੀ ਆਪਾਂ ਅੱਗੇ ਵੱਧ ਸਕਦੇ ਹਾਂ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।